ਨਾਮ ਸੁਰਿੰਦਰ ਆ, ਮੇਰੀ ਦੁਕਾਨ ਆ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ, ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ। ਮੈਨੂੰ ਰਾਤੀ ਕੋ 3 ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਜਦੋਂ ਮੈਂ ਦੁਕਾਨ ਤੇ ਆਇਆ 9 ਕੁ ਵਜੇ, ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ, ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ, ਪੈਲੀ ਵਾਲੀ ਸਾਈਡ ਤੇ, ਉਧਰ ਚੋਰਾਂ ਨੇ ਕੰਧ ਪਾੜੀ ਦੀ ਆ, ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਏ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ। ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ। ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ, ਕੋਈ ਡਰ ਨਹੀਂ ਉਹਨੂੰ। ਤੇ ਜੋ ਵੀ ਇਹਦੇ 'ਚ ਮੇਰਾ ਸਮਾਨ ਸੀ, ਜਿਹਦੀ ਕੀਮਤ ਲਗਭਗ 1.5 ਕੁ ਲੱਖ ਦੇ ਲਾਗੇ ਛਾਗੇ ਹੋਣੀ ਆ, ਜਿਹਦੇ ਵਿੱਚ ਕੋ ਨਵੇਂ ਮੋਬਾਈਲ ਸੀ, ਕੋਈ ਸੈਕਿੰਡ ਹੈਂਡ ਫੋਨ ਸੀ, ਰਿਪੇਅਰ ਵਾਲੇ ਸੀ, ਅਸੈਸਰੀ ਸੀ, ਸਪੀਕਰ, ਹੈੱਡਫੋਨ ਜੋ ਵੀ ਸੀ, ਉਹ ਸਾਰਾ ਸਮਾਨ ਲੈ ਗਿਆ ਵਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਆ। ਇੱਕ ਮੇਰਾ ਆਪਣਾ ਫੋਨ ਸੀ ਜਿੱਥੇ ਮੈਂ ਰੀਚਾਰਜ ਵਗੈਰਾ ਕਰਦਾ ਰਿਹਾ, ਉਹ ਵੀ ਉਹ ਨਾਲ ਲੈ ਗਏ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ, ਉਹ ਵੀ ਟਰੇਸਿੰਗ ਤੇ ਸ਼ਾਇਦ ਲੱਗਾ ਹੋਏਗਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਭਾਲ ਕੀਤੀ ਜਾਏ, ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਵਾ ਗੁਰਦਾਸਪੁਰ ਦੇ ਵਿੱਚ। ਇਹੀ ਸੇਮ ਕੇਸ ਆ ਜਿਹਦੇ ਵਿੱਚ ਮਤਲਬ ਕਿ ਕੰਧ ਪਾੜੀ ਗਈ ਆ, ਤੇ ਉਹੀ ਸੇਮ ਕੇਸ ਹੀ ਆ। ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ। ਤੇ ਪ੍ਰਸ਼ਾਸਨ ਨੂੰ ਮੰਗ ਵਾ ਕਿ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ, ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ, ਨਾ ਚੋਰੀ ਹੋਏ। ਬਹੁਤ ਨੁਕਸਾਨ ਹੁੰਦਾ, ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ।